ਆਪਣੇ ਸ਼ਰਾਬੀ ਨੀ ਮੇਲ ਦੀ, ਵਿਹੜੇ ਵਿੱਚ ਫੇਰੇ ਮੇਲ ਦੀ, ਪੈਰੀ ਝਾਂਜਰਾਂ ਤੇ ਪੈਣ ਹਣਗਾਰੇ ਨੀ।
ਆ ਲਾਣਾ
ਇੱਕ ਹੋ ਜੇ ਖੇਤੀ ਫੀਮ ਦੀ, ਦੂਜਾ ਵਿਆਹ ਸਾਡਾ ਹੋ ਜੇ ਮਟਿਆਰੇ ਨੀ। ਦੂਜਾ ਵਿਆਹ ਸਾਡਾ ਹੋ ਜੇ ਮਟਿਆਰੇ ਨੀ, ਇੱਕ ਹੋ ਜੇ ਖੇਤੀ ਫੀਮ ਦੀ।
ਜਦੋਂ ਦਿਲ ਕਰੇ ਗੱਲ ਕਰੀ ਮੈਨੂੰ ਖਾਸ ਵੇ, ਲੈ ਕੇ ਆਵਾਂ ਚੰਨਾ ਵੇ, ਗੱਲ ਕਰੀ ਮੈਨੂੰ ਖਾਸ, ਲੈ ਕੇ ਆਵਾਂ ਚੰਨਾ ਕੱਚੇ ਹੈ ਦੁੱਧ ਦਾ ਗਲਾਸ। ਤੂੰ ਸੁੱਤਾ ਹੋਵੇ ਲੈ ਕੇ ਜਾਗਦਾ, ਤੂੰ ਸੁੱਤਾ ਹੋਵੇ ਲੈ ਕੇ ਜਾਗਦਾ, ਮੈਂ ਲੈ ਜਾਵਾਂ ਤੈਨੂੰ ਚੜ੍ਹ ਕੇ ਚੁਬਾਰੇ ਵੇ। ਗੱਲਾਂ ਪਿੰਡ ਵਿੱਚ ਹੋਣਗੀਆਂ ਸਾਰੇ ਦੇ, ਗੱਲਾਂ ਪਿੰਡ ਵਿੱਚ ਹੋਣਗੀਆਂ ਸਾਰੇ ਦੇ, ਤੇਰੀ ਮੇਰੀ ਜੋੜੀ ਬਣਾ ਦੇ।
ਤੁਹਾਨੂੰ ਮੈਂ ਅੱਜ ਤੁਸੀਂ ਦੇਖਦੇ ਅਸੀਂ ਝਬੇਲ ਵਾਲੇ ਇੱਥੇ ਮੇਲੇ ਵਿੱਚ ਪਹੁੰਚੇ ਹਾਂ ਅੱਜ।
ਹਾਂਜੀ ਹਾਂਜੀ,
ਆਓ ਤੁਹਾਡੀ ਆਪਾਂ ਸ਼ਖਸੀਅਤ ਨਾਲ ਗੱਲਬਾਤ ਕਰਾਉਣੇ ਗੁਰਪ੍ਰੀਤ ਜੀ ਗੋਪੀ ਨਾਲ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਵੀ ਸਮਾਂ ਦਿੱਤਾ ਹੈ ਨਾ।
ਰਾਜੂ ਜਲਦੀ ਮਾੜਾ।
ਤੇ ਬਾਕੀ ਬਹੁਤ ਵਧੀਆ ਬਾਈ ਮੇਲਾ। ਮੈਂ ਤਕਰੀਬਨ ਵੈਸੇ ਤਾਂ ਦੋ ਕੁ ਸਾਲ ਹੋ ਗਏ, ਹੁਣ ਤਾਂ ਚਲੋ ਲੋਕਾਂ 'ਚ ਆਮ ਚਿਹਰਾ ਆ ਗਿਆ, ਪਰ ਮੈਂ ਪਹਿਲਾਂ ਤੋਂ ਇੱਥੇ ਮੋਟਰਸਾਈਕਲ ਤੇ ਆ ਕੇ ਇਹ ਮੇਲਾ ਵੇਖ ਕੇ ਜਾਂਦਾ ਰਿਹਾ। ਜਦੋਂ ਇੱਥੇ ਲਾਭ ਹੀਰਾ ਆਇਆ ਉਦੋਂ ਵੀ ਮੈਂ ਆਇਆ, ਪਰ ਬਾਈ ਕਨਵਰ ਆਇਆ ਉਦੋਂ ਵੀ ਆਏ ਵਾਰੀ ਤਕਰੀਬਨ ਆਉਣਾ ਹੀ ਆ ਮੈਂ ਇੱਥੇ। ਬਹੁਤ ਵਧੀਆ ਬਾਈ ਪਿੰਡ ਦਾ ਸੰਯੋਗ ਆ ਹਨਾ।
ਬਰਾੜ ਸਰਾਵਾਂ ਵਾਲਾ ਸਾਡਾ ਵੀਰ ਲਾਈਵ ਪੇਜ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਸਾਡਾ ਬਹੁਤ ਵੱਡਾ ਸਹਿਯੋਗ ਕੀਤਾ।
ਬਾਕੀ ਬਾਈ ਜਿੱਥੇ ਪਿੰਡ ਦਾ ਸੰਯੋਗ ਹੁੰਦਾ, ਏਕਾ ਹੁੰਦਾ, ਉੱਥੇ ਇਹ ਮੇਲੇ ਹੁੰਦੇ ਆ। ਪਾਰਟੀ ਬਾਜੀ ਤੋਂ ਉੱਪਰ ਹੋ ਕੇ ਮੇਲੇ ਹੁੰਦੇ ਆ।
ਸੁੱਤੇ ਬਾਈ ਨੂੰ ਸਨਮਾਨ ਦਿਓ।
ਸੋ ਪਿੰਡ ਪਿੰਡ ਹਰੇਕ ਮੇਲੇ ਹੋਣੇ ਚਾਹੀਦੇ ਆ।
ਗਗਨੇ ਗਗਨਾ ਭੁੱਲਰ ਮਾਸਟਰ ਜੀ, ਮਾਸਟਰ ਜਸਵਿੰਦਰ ਜੀ, ਪਲੀਜ਼ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹੋ ਜਿਹੇ ਸੱਭਿਆਚਾਰਕ ਦਾ ਖਾਸ ਕਰਕੇ ਹਨਾ ਟੂਰਨਾਮੈਂਟ ਹੋਣੇ ਚਾਹੀਦੇ ਆ। ਨਸ਼ਿਆਂ ਤੋਂ ਦੂਰ ਰਹਿੰਦੇ ਆ ਲੋ ਨਵੇਂ ਮੁੰਡੇ।
ਰਾਜਵਿੰਦਰ, ਰਾਜ
ਜਿਹੜੇ ਇਹ ਮੇਲੇ ਆ, ਇਹਦੇ ਨਾਲ ਆਪਣਾ ਪੰਜਾਬ ਪੁਰਾਣਾ ਚੇਤੇ ਆਉਂਦਾ, ਅਖਾੜੇ ਲੱਗਣੇ, ਇਹ ਵੀ ਜ਼ਰੂਰ।
ਬਰਾੜ ਸਰਾਵਾਂ ਵਾਲਾ
ਆਪਾਂ ਭੁੱਲ ਗਏ ਵਿਰਸਾ, ਆਪਾਂ ਇਕੱਲੇ ਮੋਬਾਈਲਾਂ 'ਚ ਹੀ ਬਿਜੀ ਰਹਿ ਗਏ।
ਬਹੁਤ ਵੱਡਾ ਯੋਗਦਾਨ ਦਿੱਤਾ ਸਾਡੇ ਮੇਲੇ ਨੂੰ ਸਾਡੇ ਵੱਡੇ ਵੀਰ ਨੇ।
ਸੋ ਬਹੁਤ ਬਹੁਤ ਬਾਈ ਵਧੀਆ, ਸਾਰੀ ਆਪਣਾ ਬਾਬਾ ਸਾਈਂ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਬਾਈ ਭੁੱਲਰ ਸਾਹਿਬ ਦਾ, ਬਾਈ ਸਿੰਘ ਫਲੈਕਸ ਵਾਲਿਆਂ ਦਾ, ਬਾਈ ਗਾਗੀ ਪ੍ਰਧਾਨ ਦਾ, ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਐਡਾ ਵਧੀਆ ਮਾਣ ਸਨਮਾਨ, ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਬਾਈ।
ਅਸੀਂ ਬਾਬਾ ਸਾਈਂ ਸਪੋਰਟਸ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਸਾਡੇ ਮੇਲੇ ਦਾ ਮਾਣ ਵਧਾਇਆ ਬਰਾੜ ਸਰਾਵਾਂ ਵਾਲਾ ਸਾਡੇ ਵੱਡੇ ਵੀਰ ਨੇ, ਇਹਨਾਂ ਦਾ ਪੇਜ ਆ ਜੋ।
ਬਾਈ ਜੀ, ਜਿਹੜੇ ਮੰਨ ਕੇ ਚੱਲੋ ਹੁਣ ਆਪਣੀ ਜਨਰੇਸ਼ਨ ਨਸ਼ਿਆਂ ਦੇ ਵਿੱਚ ਜਾ ਰਹੀ ਹੈ
ਬਹੁਤ ਬਹੁਤ ਧੰਨਵਾਦ ਬਾਬਾ ਸਾਈਂ ਸਪੋਰਟਸ ਕਲੱਬ ਵੱਲੋਂ।
ਹੂੰ
ਬਹੁਤ ਜ਼ਿਆਦਾ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਬਾਈ ਮੈਂ ਇਹ ਆਣਾ ਵੀ ਜਦੋਂ ਕਿਸੇ ਦਾ ਧੀ ਪੁੱਤ ਸੋਲਾਂ ਸਤਾਰਾਂ ਸਾਲ ਦਾ ਹੁੰਦਾ ਨਾ, ਉਹਨੂੰ ਮਾੜੀ ਸੰਗਤ 'ਚ ਨਾ ਰਲਣ ਦਿਓ। ਜੇ ਉਹ ਪਹਿਲੀ ਤਾਂ ਗੱਲ ਆ, ਮਾਂ ਪਿਓ ਦੇ ਵੀ ਕੁਛ ਸਾਰੇ ਹੁੰਦਾ। ਜੇ ਆਪਾਂ ਜਵਾਕ ਨੂੰ ਬਾਹਰ ਕੱਢਾਂਗੇ ਤਾਂ ਫੇਰ ਆ ਕਿਸੇ ਮੇਲੇ ਚੱਲ ਜਾਵਾਂਗੇ, ਕੋਈ ਘੋੜੀਆਂ ਦੇ ਮੇਲੇ ਚੱਲ ਜਾਵਾਂਗੇ, ਉਹਨੂੰ ਜਾਨਵਰ ਜੇ।